ਅਕਾਲਤਾ ਸਾਹਿਬ ਨੇ ਆ ਸ਼ਰਮਨੀ ਕਾਲੀਦਾਲ ਦੀ ਸਾਰੀ ਲੀਡਰਸ਼ਿਪ ਨੂੰ ਲਖਸਮ ਉਸ ਸਮੇਂ ਸਾਪਾਵੇਂ ਸਾਥ ਸੁਭੀ ਸੀ ਬਾਦਲਪੁਰਾ ਨੂੰ ਜਿਹੜਾ ਨੂੰ ਤਫਈਆ ਕਰਾਰ ਦਿੱਤਾ ਸੀ ਚਾਰਸ਼ੀਰ ਕੀਤਾ ਸੀ ਤੇ ਉਸ ਤੋਂ ਬਾਅਦ ਕਵੰਟਰ ਆਫ ਪਿਨਿਸ਼ਮੈਂਟ ਜਿਹੜਾ ਹੁੰਦਾ ਕੀ ਉਹਨਾਂ ਨੇ ਉਹਨਾਂ ਦੀ ਸੇਵਾ ਲਾਉਣੀ ਆ ਉਹਦਾ ਤੈ ਕਰਨਾ ਇਹ ਜਿਹਦਾ ਸਹਿਬਾ ਨੇ ਦੋ ਤਰੀਕ ਮਿੱਥਿਆ ਸ਼ਾਇਦ ਤੇ ਨਾਲ ਉਸ ਸਮੇਂ ਦੇ ਜਿਹੜੇ ਵਜ਼ੀਰ ਰਹੇ ਨੇ ਸਿੱਖ ਵਜ਼ੀਰ ਉਹਨਾਂ ਨੂੰ ਵੀ ਸਤਿਆ ਉਸ ਸਮੇਂ ਜਦ ਹੀ ਹੋਰ ਕਮੇਟੀ ਸੀ ਸੁਪਰੀਮ ਸੀ ਸੁਪਰੀਮ ਦੋਰੀ ਪਹਿਲੀ ਜਲਦੀ ਫੈਸਲੇ ਕਰਨ ਵਾਲੀ ਭਾਵੇਂ ਬਹਿਨ ਨੂੰ ਸੁਪਰੀਮ ਸੀ ਪਰ ਇਸ ਤਰ੍ਹਾਂ ਦੇ ਫੈਸਲੇ ਕਰਦੇ ਦੀ ਡਿਸਕਸ ਨਹੀਂ ਹੋਈ ਇਹ ਜਗ ਜਹਰਾ ਇਹ ਜਹਦਾ ਸਭ ਨੂੰ ਪਤਾ ਦੁਨੀਆ ਨੂੰ ਪਤਾ ਕਿ ਇਸ ਤਰ੍ਹਾਂ ਦੇ ਫੈਸਲੇ ਖਾਸ ਤੌਰ ਤੇ ਜਿਨ੍ਹਾਂ ਫੈਸਲਿਆਂ ਕਰਕੇ ਸਾਸੂ ਵੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਜਿਨ੍ਹਾਂ ਫੈਸਲਿਆਂ ਕਰਕੇ ਜਨਰਦਰ ਸਿੰਘ ਅਕਾਲਤਖ ਸਾਹਿਬ ਨੇ ਸ੍ਰੀ ਅਕਾਲਤਖ ਸਾਹਿਬ ਤੇ ਕਰਕੇ ਸਾਂ ਸਿੰਘ ਸਾਹਿਬਾਂ ਦੀ ਹਾਜ਼ਰੀ ਸਾਸੂ ਵੀਰ ਸਿੰਘ ਬਾਦਲ ਨੂੰ ਇਹ ਕਿਹਾ ਕਿ ਉਹਨਾਂ ਦੇ ਕੀਤੇ ਫੈਸਲਿਆਂ ਨੇ ਪੰਜ ਨੂੰ ਢਾ ਲਾਈ ਕੌਮ ਨੂੰ ਢਾ ਲਾਈ ਔਰ ਸ਼ਰਮਣੀ ਕਾਲੀ ਦਾ ਪਤਾ ਨਾ ਪਿਆ ਇਹ ਫੈਸਲੇ ਜਿਹੜੇ ਸੁਣਾਏ ਉਥੋਂ ਜੋ ਫਰਮਾਨ ਉਹ ਤੋਂ ਬਾਅਦ ਜਿਹੜੀ ਸਥਿਤੀ ਪੈਦਾ ਹੋਈ ਉਹ ਤੋਂ ਬਾਅਦ ਆ ਦੋ ਤਰੀਕ ਨੂੰ ਉਹਦੇ ਤੇ ਕੀ ਫੈਸਲਾ ਕਰਨਾ ਉਹਦੇ ਦੀ ਮੇਰਾ ਖਿਆਲ ਉਹਨਾਂ ਨੇ ਜਿੱਥੇ ਸਸਬੀਰ ਸਿੰਘ ਬਾਦਲ ਉਹਨ ਸੱਧਿਆ ਉੱਥੇ ਉਸ ਸਮੇਂ ਦੇ ਜਿਵੇਂ ਕਹਿੰਦੇ ਆਈ ਵਿਟਨੈਸ ਕਹਿ ਲੋ ਉਸ ਸਮੇਂ ਦੇ ਹਾਲਾਤਾਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਦਾ ਕੋਈ ਲਗਾ ਸੀ ਜਿੰਮੇਵਾਰੀ ਸੀ ਮਤਲਬ ਉਹਨਾਂ ਲੋਕਾਂ ਨੂੰ ਵੀ ਜਿਵੇਂ ਕਮੇਟੀ ਹੋਈ ਉਸ ਸਮੇਂ ਦੇ ਜ਼ਹਿਦਾਰ ਸ੍ਰੀ ਅਕਾਲਤਾ ਸਾਹਿਬ ਗਿਆਨੀ ਗੁਰਵਜਨ ਸਿੰਘ ਪੁਰਾਣੂ ਸਾਹ ਜਿਹਨਾਂ ਦਾ ਗੁਰਮukh ਸਿੰਘ ਪੁਰਾਣੂ ਉਹਨਾਂ ਨੂੰ ਵੀ ਬੁਲਾਇਆ ਤੇ ਨਾਲ ਹੋਰ ਕਮੇਟੀ ਨੂੰ ਵੀ ਬੁਲਾਇਆ ਤੇ ਕੈਬਨਿਟ ਦੇ ਉਸ ਸਮੇਂ ਦੇ ਸੀ ਕੋਈ ਜਿਹਨਾਂ ਨੂੰ ਬੁਲਾਇਆ ਉਹਨਾਂ ਤੋਂ ਕੀ ਪੁੱਛਣਾ ਚਾਹੁੰਦੇ ਨੇ ਇਹ ਤਾਂ ਜਨਤਾ ਸਰਮਾਨਾ ਨੂੰ ਪਤਾ ਹੋਵੇਗਾ ਪਰ ਇਹ ਗੱਲ ਜ਼ਰੂਰ ਆ ਕਿ ਜਿਸ ਤਰ੍ਹਾਂ ਦੇ ਹਾਲਾਤ ਸ਼ਰਮਣੀ ਕਾਲੀਦਾਲ ਦੇ ਵਿੱਚ ਬਣੇ ਪਿਛਲੇ ਸਮੇਂ ਚੁਣੌਤੀਆਂ ਸਾਹਮਣੇ ਆਈਆਂ ਔਰ ਕਾਲੀਦਾਲ ਦੀ ਸਿਚੁਏਸ਼ਨ ਇਤਨਾ ਤਕ ਹਨੇਰੀ ਕਿ ਜਿਵੇਂ ਨਹੀਂ ਚੋਣਾਂ ਚਾਰ ਜਿਹੜੀਆਂ ਨੇ ਉਹਨਾਂ ਚ ਨਿਰਵੀਰਾਰ ਵੀ ਖੜੇ ਨਾ ਕਰ ਸਕੇ ਉਦੋਂ ਹੀ ਚਿੰਤਾ ਉਹਦਾ ਫਿਕਰ ਹਰ ਪਾਕਸਦਾਰ ਦੀ ਤੇ ਹਰ ਪੰਜਾਬੀ ਨੂੰ ਸੋ ਇਸੇ ਲਈ ਜਹਦਰ ਸਾਹਿਬਾਨਾ ਨੇ ਹੁਣ ਅੱਗੇ ਪਹਿਲ ਕਦਮ ਕੀਤੀ ਆ ਨਤੀਜੇ ਕੀ ਨਿਕਲਣੇ ਉਹ ਸਾਹਮਣੇ ਆਈ ਗੀ ਗੱਲ ਦੋ ਤਦਾਰ। ਕੀ ਹਬਾ ਆਪਾਂ ਵਾਪਸ ਅਕਾਲੀ ਦਲ ਮੇਂ ਜਾ ਸਕਦੇ ਹਾਂ ਕਿਉਂਕਿ ਅਸੀਂ ਜੁਗਰੀਸ ਸਿੰਘ ਬਾਦਲ ਨੇ ਤਾਂ ਇਸ ਕੀ ਖੱਜੋ ਕੇ ਵੀ ਹੈ। ਦੇਖੋ ਸਿਤਾ ਕਾਲੀ ਨਾਲ ਤੋਂ ਬਾਹਰ ਗਏ ਹੀ ਨਹੀਂ। ਇਹ ਤਾਂ ਉਹਨਾਂ ਨੇ ਸਾਨੂੰ ਬੁਲਾਉਣਾ ਬੰਦ ਕਰਤਾ। ਉਹਨਾਂ ਨੇ ਕਹਿਤਾ ਵੀ ਇਹ ਸਾਡਾ ਹਿੱਸਾ ਨਹੀਂ। ਤੇ ਤਾਂ ਅਸੀਂ ਅਸੀਂ ਤਾਂ ਉਦੋਂ ਤੋਂ ਲੈ ਕੇ ਬੇਵਾਨ ਤੋਂ ਇੱਕੋ ਗੱਲ ਕਹਿੰਦੇ ਆਏ ਆ ਕਿ ਜੋ ਲੋਕ ਚਾਹੁੰਦੇ ਨੇ, ਜੋ ਪਰਥ ਚਾਹੁੰਦਾ, ਜੋ ਪੰਜਾਬ ਚਾਹੁੰਦਾ ਮਲ ਜੋ ਗੱਲਾਂ ਅਸੀਂ ਕਹੀਆਂ ਉਹ ਜਦਦਾ ਸਹਿਬਾਨਾ ਨਹੀਂ ਦੀ। ਉਹਨਾਂ ਗੱਲਾਂ ਨੂੰ ਮਤਲਬ ਸਤਵੀਰ ਸਿੰਘ ਬਾਦਲ ਤੋਂ ਉਸ ਪਾਰਟੀ ਕਰ ਲੈਂ ਤੋਂ ਬਾਅਦ ਇੱਕ ਕਿਸਮ ਦਾ ਪਰਮਾਨ ਜਾਰੀ ਕਰਕੇ ਸ੍ਰੀ ਅਕਾਲਤਾਬਾਹਤੋਂ ਉਹ ਸਾਡੀਆਂ ਕਈਆਂ ਗੱਲਾਂ ਨੂੰ ਸੱਚ ਸਾਹਬ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਅਗੇ ਕਰਨਾ ਇਹ ਤਾਂ ਉਹਨਾਂ ਨੇ ਫੈਸਲਾ ਕਰਨਾ ਪਰ ਅਸੀਂ ਕਦੇ ਵੀ ਅਕਾਲੀ ਦਲ ਤੋਂ ਨਾ ਬਾਹਰ ਹੋਈਏ ਨਾ ਸੋਚਿਆ ਤੇ ਬਲਕਿ ਸਾਡੀ ਇਮਾਨਦਾਰੀ ਨਾਲ ਇੱਛਾ ਰਹੀ ਹੈ ਕੋਸ਼ਿਸ਼ ਰਹੀ ਹੈ ਕਿ ਅਸੀਂ ਅਕਾਲੀ ਦਲ ਨੂੰ ਕੀਵੇਂ ਮਜ਼ਬੂਤ ਕਰੀਏ ਸੋ ਤੈਨੂੰ ਕਿਹੜਾ ਫਰਕ ਪੰਦਾ ਕਿਸੇ ਦੀ ਕੋਈ ਸੋਚ ਨਹੀਂ ਹੋ ਸਕਦੀ ਕਿਸੇ ਦੀ ਕੋਈ ਹੋ ਸਕਦੀ ਹੈ ਕਿਸੇ ਦਾ ਕੋਈ ਸਟਾਈਲ ਹੋ ਸਕਦਾ ਹੈ ਕਿਸੇ ਦਾ ਕੋਈ ਹੁੰਦਾ ਸੋ ਮਤਲਬ ਜਿਹੜਾ ਕਾਲੀਆ ਹਾਲ ਹੁਣ ਜੋ ਹਾਲਾਤ ਬਣੇ ਨੇ ਹੈਰਾਨੀ ਵੀ ਹੋਈ ਹੈ ਮੈਨੂੰ ਬਹੁਤ ਅ ਦੋਗਾਨ ਵੀ ਬਹੁਤ ਹੋਈ ਹੋਣੀ ਕੁਝ ਲੋਕਾਂ ਨੇ ਸਾ ਸਵੀਸੀ ਬਾਦਲ ਦੇ ਸਿਫੇ ਬਾਦ ਅਸਿਫੇ ਦਿੱਤੇ ਕਹਿ ਕੇ ਕਿ ਅਸੀਂ ਸਿਫੇ ਇਸ ਕਰਕੇ ਦੇ ਰਹੇ ਹਾਂ ਕਿ ਕਾਲੀਦਲ ਪੰਥਕ ਹੋ ਗਿਆ ਬਹੁਤ ਲੋਕਾਂ ਨੂੰ ਸ਼ਾਇਦ ਪਤਾ ਹੀ ਨਹੀਂ ਵੀ ਕਾਲੀਦਲ ਤਾਂ ਜਿਸ ਦਿਨ ਉਤਪਨ ਹੋਇਆ ਫਾਇਦਾ ਹੋਇਆ ਉਸ ਦਿਨ ਤੋਂ ਲੈ ਕੇ ਅ ਕਾਲੀਦਾਨ ਤਾਂ ਹਾਈ ਪੰਥਕ ਪਾਰਟੀ ਬਣ ਕੇ ਦੇਸ਼ ਔਰ ਦੁਨੀਆ ਵਿੱਚ ਇੱਕੋ ਪੰਥਕ ਪਾਰਟੀ ਆ ਰਾਸ਼ਟਰੀ ਗਲਿਆਰੇ ਚ ਇੱਕੋ ਆਜ ਦੇ ਕਾਨੂੰਨ ਵਿਧਾਨ ਪਰੰਪਰਾਵਾਂ ਤੇ ਭਾਗ ਜੂਤ ਮਾਦੀ ਕੈਸੀ ਪਾਰਟੀ ਆ ਜਿਹੜੀ ਐਲਾਨੀਆਂ ਤੌਰ ਤੇ ਕਹਦੀ ਆ ਕਿ ਉਹ ਸਰਵਤ ਦੇ ਭਲੇ ਚ ਸਾਜ ਰੱਖਦੀ ਆ ਸਾਰੇ ਧਰਮਾਂ ਦਾ ਸਨਮਾਨ ਕਰਦੀ ਆ ਸਾਰੇ ਵਰਗਾਂ ਦੀ ਰਾਖੀ ਦੀ ਜਾਮਨ ਤੇ ਕਿਸਾਨ ਮਜ਼ਦੂਰ ਦਾਲ ਤੱਕ ਮਤਲਬ ਬਾਰੀ ਔਰ ਹਰ ਵਰਗ ਦੇ ਮੁਲਾਜ਼ਮ ਨੌਜਵਾਨ ਵਿਦਿਆਰਥੀ ਬੀਬੀਆਂ ਔਰ ਹਰ ਵਰਗ ਦੇ ਰਾਕੀ ਦੀ ਜਾਂਦਾ ਪਰ ਨਾਲ ਨਾਲ ਇੱਕੋ ਇੱਕ ਪਾਰਟੀ ਆ ਜਿਹੜੀ ਪੰਥ ਦੇ ਹਿੱਤਾਂ ਦੀ ਕਰੇਦਾਰ ਪਾਰਟੀ ਆ ਸੋ ਜਿਹੜੇ ਇਹ ਕਹਿੰਦੇ ਆ ਨਾ ਕਿ ਅਕਾਲੀ ਦਲ ਪੰਥਿਕ ਬਣ ਗਿਆ ਸੀ ਤਾਂ ਸੀਸੇ ਦੇ ਰਹੇ ਆ ਜਾਂ ਤਾਂ ਉਹਨਾਂ ਨੂੰ ਅਕਾਲੀ ਦਲ ਦਾ ਇਤਿਹਾਸ ਦਾ ਨਹੀਂ ਪਤਾ ਨਾ ਅਕਾਲੀ ਦਲ ਦੀ ਵਿਰਾਸਤ ਦਾ ਪਤਾ ਨਾ ਅਕਾਲੀ ਦਲ ਦੇ ਵਿੱਚੋਂ ਦੀ ਕੋਈ ਕੰਟਰੀਬਿਊਸ਼ਨ ਸੋ ਤਾਂ ਇਹ ਗੱਲਾਂ ਕਰ ਰਹੇ ਨੇ ਸਿਸਿ ਬਣੀ ਨੂੰ ਹਰ ਤਾਜ਼ਾ ਅਪਡੇਟ ਲਈ On Sky TV ਦੇ ਨਾਲ